ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਆ ਕਰ ਲਓ ਦਰਸ਼ਨ ਮਾੜੇ ਜਿਹੇ ਲੁੱਚੇ ਬੁੜੇ ਦੇ ਬਈ। ਆ ਜਿਹੜਾ ਬਾਬਾ ਨਾ ਬਈ, ਇਹਦਾ ਨਾਮ ਹੈਗਾ ਸ਼ੁਕਰਾਨੰਦ ਤੇ ਲੁਧਿਆਣੇ ਦੇ ਨੇੜੇ ਇੱਕ ਪਿੰਡ ਪੈਂਦਾ ਤਲਵੰਡੀ ਖੁਰਦ, ਉੱਥੇ ਇਸ ਬਾਬੇ ਦਾ ਬਹੁਤ ਵੱਡਾ ਆਲੀਸ਼ਾਨ ਡੇਰਾ, ਕਰੋੜਾਂ ਰੁਪਈਆ ਉਸ ਡੇਰੇ ਤੇ ਲੱਗਾ ਹੋਇਆ ਬਈ। ਹੁਣ ਆ ਇੱਕ ਦੋ ਦਿਨ ਹੋਏ ਆ, ਇਸ ਬਾਬੇ ਦੀ ਇੱਕ ਨੀਲੀ ਫਿਲਮ ਵਾਇਰਲ ਹੋ ਗਈ ਹੈ। ਬਾਬਾ ਆਪਦੇ ਡੇਰੇ ਦੇ ਵਿੱਚ ਕਿਸੇ ਬੀਬੀ ਦੇ ਨਾਲ ਰੰਗ ਰਲੀਆਂ ਮਨਾ ਰਿਹਾ ਸੀਗਾ, ਬੀਬੀ ਨੂੰ ਸਵਰਗ ਦਿਖਾ ਰਿਹਾ ਸੀਗਾ ਤੇ ਬਾਬੇ ਦੀ ਕਿਸੇ ਚੇਲੇ ਨੇ ਬਾਬੇ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ। ਹੁਣ ਜਦੋਂ ਬਾਬੇ ਦੀ ਵੀਡੀਓ ਪਿੰਡ ਵਾਲਿਆਂ ਨੇ ਦੇਖੀ, ਉਹਨਾਂ ਨੇ ਸੋਚਿਆ ਯਾਰ ਵੀ ਅਸੀਂ ਤੈਨੂੰ ਰੱਬ ਸਮਝਦੇ ਸੀਗੇ, ਇਹਦਾ ਸਿਰੇ ਦਾ ਲੁੱਚਾ ਬੁੜਾ ਨਿਕਲਿਆ। ਚਲੋ ਜੀ, ਪਿੰਡ ਵਾਲਿਆਂ ਨੇ ਗੁੱਸੇ 'ਚ ਆ ਕੇ ਬਾਬੇ ਤੇ ਕੰਪਲੇਂਟ ਕਰਤੀ, ਪਰਚਾ ਕਟਾਤਾ। ਹੁਣ ਜਦੋਂ ਬਾਬੇ ਨੂੰ ਪਤਾ ਲੱਗਿਆ ਮੇਰੇ ਤੇ ਪਰਚਾ ਕੱਟਿਆ ਗਿਆ, ਪਿੰਡ ਵਾਲੇ ਸਾਰੇ ਮੇਰੇ ਖਿਲਾਫ ਹੋ ਗਏ, ਬਾਬੇ ਨੂੰ ਪਤਾ ਸੀ ਵੀ ਹੁਣ ਡਾਂਗ ਬਹੁਤ ਭੈੜੀ ਫਿਰੂਗੀ ਮੇਰੇ ਤੇ। ਚਲੋ ਜੀ, ਬਾਬਾ ਰਾਤੋਂ ਰਾਤ ਫਰਾਰ ਹੋ ਗਿਆ, ਪਤਾ ਨਹੀਂ ਕਿਹੜੀ ਗੁਫਾ 'ਚ ਜਾ ਕੇ ਵੜ ਗਿਆ, ਕਿਸੇ ਨੂੰ ਕੋਈ ਪਤਾ ਨਹੀਂਗਾ। ਹੁਣ ਪਿੰਡ ਵਾਲੇ ਜਾ ਕੇ ਬਾਰ-ਬਾਰ ਪ੍ਰਸ਼ਾਸਨ ਮੂਹਰੇ ਇਹੀ ਗੱਲ ਕਹਿੰਦੇ ਆ ਵੀ ਇਸ ਬਾਬੇ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਕਹਿੰਦਾ ਵੀ ਇਹਨਾਂ ਬਾਬਿਆਂ ਦੇ ਤਾਂ ਡਾਂਗ ਫਿਰਨੀ ਚਾਹੀਦੀ ਆ ਲਾਜ਼ਮੀ, ਪਰ ਉਸ ਤੋਂ ਪਹਿਲਾਂ ਉਹਨਾਂ ਬੀਬੀਆਂ ਤੇ ਡਾਂਗ ਫਿਰਨੀ ਜ਼ਰੂਰੀ ਆ ਜਿਹੜੀਆਂ ਇਹੋ ਜਿਹੇ ਬਾਬਿਆਂ ਦੇ ਜਾ ਕੇ ਪੈਰਾਂ 'ਚ ਬਹਿੰਦੀਆਂ ਨੇ, ਇਹੋ ਜਿਹੇ ਬਾਬਿਆਂ ਦੀਆਂ ਲੱਤਾਂ ਘੁੱਟਦੀਆਂ ਨੇ, ਇਹੋ ਜਿਹੇ ਬਾਬਿਆਂ ਲਈ ਵੰਨ ਸਵੰਨੇ ਪਕਵਾਨ ਬਣਾ ਬਣਾ ਕੇ ਲੈ ਕੇ ਜਾਂਦੀਆਂ ਨੇ, ਇਹੋ ਜਿਹੇ ਬਾਬਿਆਂ ਦੇ ਮੂੰਹ 'ਚ ਚਮਚੇ ਪਾਉਂਦੀਆਂ ਨੇ। ਘਰੇ ਕਦੇ ਉਹਨਾਂ ਨੇ ਸੱਸ ਨੂੰ ਪਾਣੀ ਨਹੀਂ ਪੁੱਛਿਆ ਹੁੰਦਾ, ਘਰੇ ਕਦੇ ਘਰ ਵਾਲੇ ਦਾ ਸਿਰ ਨਹੀਂ ਘੁੱਟਿਆ ਹੁੰਦਾ ਤੇ ਇਹੋ ਜਿਹੇ ਬਾਬਿਆਂ ਦੀਆਂ ਲੱਤਾਂ ਘੁੱਟਦੀਆਂ ਨੇ, ਪੈਰ ਘੁੱਟਦੀਆਂ ਨੇ, ਤਲੀਆਂ ਦੀਆਂ ਮਾਲਿਸ਼ਾਂ ਕਰਦੀਆਂ ਨੇ। ਜਦੋਂ ਬਈ ਇਹੋ ਜਿਹੇ ਬੁੱਢੜਾਂ ਨੂੰ ਜਾ ਕੇ ਤੁਸੀਂ ਵੰਨ ਸਵੰਨੇ ਪਕਵਾਨ ਖਵਾਉਂਗੀਆਂ, ਦੇਸੀ ਘਿਓ ਦੀਆਂ ਚੂਰੀਆਂ ਖਵਾਉਂਗੀਆਂ, ਕਾਜੂ ਬਦਾਮ ਖਵਾਉਂਗੀਆਂ, ਤੇ ਫਿਰ ਇਹਨਾਂ ਨੇ ਉਹ ਤਾਕਤ ਕਿਤੇ ਨਾ ਕਿਤੇ ਤਾਂ ਅਜਮਾਉਣੀ ਹੁੰਦੀ ਆ ਬਈ। ਤੇ ਉਸ ਤੋਂ ਵੱਡੀ ਸ਼ਰਮ ਵਾਲੀ ਗੱਲ ਇਹ ਆ ਕਿ ਇਸ ਬਾਬੇ ਦੇ ਬਾਹਲੇ ਜਿਹੜੇ ਚੇਲੇ ਚਪਟੇ ਨੇ ਸਾਰੇ ਬਈ ਪੱਗਾਂ ਵਾਲੇ ਨੇ ਤੇ ਮੂੰਹ ਤੇ ਉਹਨਾਂ ਨੇ ਦਾੜੇ ਰੱਖੇ ਹੋਏ ਆ। ਸਿੱਖ ਬੰਦੇ ਇਸ ਬਾਬੇ ਦੇ ਪੈਰਾਂ 'ਚ ਮੱਥੇ ਟੇਕਦੇ ਆ, ਇਸ ਬਾਬੇ ਦੀਆਂ ਲੱਤਾਂ ਘੁੱਟਦੇ ਆ, ਇਹਨੂੰ ਰੱਬ ਮੰਨਦੇ ਆ। ਦੱਸੋ ਵੀ ਦੁਨੀਆ ਕਿੱਧਰ ਨੂੰ ਤੁਰੀ ਜਾਂਦੀ ਆ। ਆਪ ਇਹ ਰੋਡਾ ਭੋਡਾ ਸਿਰੇ ਦਾ ਲੁੱਚਾ ਤੇ ਜਿਹੜੇ ਚੇਲੇ ਆ ਉਹ ਪੱਗਾਂ ਬੰਨ੍ਹਦੇ ਆ, ਮੂੰਹ ਤੇ ਦਾੜੇ ਰੱਖਦੇ ਆ ਤੇ ਉਹ ਇਸ ਬਾਬੇ ਦੇ ਪੈਰਾਂ 'ਚ ਮੱਥੇ ਟੇਕਦੇ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਦੁਨੀਆ ਤੁਰੀ ਕਿਹੜੇ ਪਾਸੇ ਜਾਂਦੀ ਆ। ਇੰਨਾ ਕੁਝ ਲੋਕਾਂ ਨੇ ਦੇਖ ਲਿਆ ਹੁੰਦਾ, ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ ਬਾਬਿਆਂ ਦੀਆਂ ਵੀ ਇਹ ਬਾਬੇ ਬਾਹਲੇ ਲੁੱਚੇ ਆ, ਬਚ ਜੋ ਬਚ ਜੋ ਬਚ ਜੋ, ਪਰ ਫਿਰ ਵੀ ਲੋਕਾਂ ਨੇ ਪਤਾ ਨਹੀਂ ਕਿਹੜੀ ਅੱਖਾਂ ਤੇ ਪੱਟੀ ਬੰਨੀ ਹੋਈ ਆ, ਜਾ ਜਾ ਕੇ ਇਹਨਾਂ ਦੇ ਪੈਰਾਂ 'ਚ ਵੜੀ ਜਾਣਗੇ, ਜਾ ਜਾ ਕੇ ਇਹਨਾਂ ਦੇ ਪੈਰਾਂ 'ਚ ਵੜੀ ਜਾਣਗੇ। ਹੁਣ ਇਹਨਾਂ ਬਾਬਿਆਂ ਨੇ ਭੋਲੀ ਜਨਤਾ ਨੂੰ ਲੁੱਟ-ਲੁੱਟ ਕੇ ਕਰੋੜਾਂ ਦੇ ਡੇਰੇ ਬਣਾ ਲਏ, ਸੱਤਰ ਅੱਸੀ ਅੱਸੀ ਲੱਖ ਦੀਆਂ ਗੱਡੀਆਂ ਚੱਕੀ ਫਿਰਦੇ ਆ, ਚੰਗੇ ਏਸੀ ਲੱਗੇ ਆ, ਐਨ ਪੂਰੀ ਰਾਜਿਆਂ ਵਾਲੀ ਜ਼ਿੰਦਗੀ ਜਿਉਂਦੇ ਆ। ਤੇ ਜਿਹੜੇ ਚੇਲੇ ਚਪਟੇ ਆ ਉਹ ਦੱਸੋ ਵੀ ਕਿੰਨੇ ਕੁ ਅਮੀਰ ਹੋ ਗਏ। ਆਪਦੇ ਜਵਾਕ ਜੱਲੇ ਸਾਂਭੋ, ਆਪਦਾ ਪਰਿਵਾਰ ਸਾਂਭੋ, ਇਹਨਾਂ ਨੇ ਕੱਖ ਨਹੀਂ ਜੇ ਦੇਣਾ। ਜੇ ਮੱਥਾ ਹੀ ਟੇਕਣਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਟੇਕੋ ਜਾ ਕੇ। ਮੂੰਹ ਤੇ ਦਾੜੇ ਰੱਖੇ ਆ, ਸਿਰਾਂ ਦੇ ਪੱਗਾਂ ਬੰਨੀਆਂ ਨੇ ਤੇ ਆ ਰੋਡੇ ਭੋਡੇ ਦੇ ਪੈਰਾਂ 'ਚ ਲੰਮੇ ਪਈ ਜਾਣਗੇ ਜਾ ਜਾ ਕੇ। ਜਿੰਨਾ ਚਿਰ ਲੋਕਾਂ ਨੇ ਆ ਬੁੜੀਆਂ ਦੇ ਡਾਂਗ ਨਾ ਫੇਰੀ, ਓਨਾ ਚਿਰ ਇਹ ਬਾਬੇ ਨਹੀਂ ਹਟਣੇ ਬਈ, ਓਨਾ ਚਿਰ ਇਹ ਬਾਬੇ ਨਹੀਂ ਮੁੱਕਣੇ ਜੇ, ਓਨਾ ਚਿਰ ਇਹ ਡੇਰੇ ਨਹੀਂ ਜੇ ਬੰਦ ਹੋਣੇ। ਸਭ ਤੋਂ ਵੱਧ ਕੇ ਤਾਂ ਪਿੰਡ ਵਾਲੀਆਂ ਬੁੜੀਆਂ ਨੇ ਗੰਦ ਪਾਇਆ, ਜਿਹੜੀਆਂ ਕਿ ਇਸ ਇਹੋ ਜਿਹੇ ਬਾਬਿਆਂ ਦੇ ਡੇਰਿਆਂ ਤੇ ਜਾਂਦੀਆਂ ਨੇ ਤੇ ਜਾ ਜਾ ਕੇ ਇਹਨਾਂ ਦੇ ਪੈਰਾਂ 'ਚ ਬਹਿੰਦੀਆਂ ਨੇ, ਇਹਨਾਂ ਨੂੰ ਮੱਥੇ ਟੇਕਦੀਆਂ, ਇਹਨਾਂ ਦੇ ਲੱਤਾਂ ਘੁੱਟਦੀਆਂ ਨੇ। ਮੁੜ ਕੇ ਬਾਬੇ ਇਹਨਾਂ ਹੀ ਔਰਤਾਂ ਦੀਆਂ ਇੱਜ਼ਤਾਂ ਨਾਲ ਖੇਡਦੇ ਆ ਤੇ ਮੁੜ ਕੇ ਫਿਰ ਰੋਂਦੀਆਂ ਨੇ, ਫਲਾਣਾ ਬਾਬਾ ਸਾਡੀ ਇੱਜ਼ਤ ਲੁੱਟ ਕੇ ਲੈ ਗਿਆ, ਫਲਾਣਾ ਬਾਬਾ ਸਾਡੀ ਇੱਜ਼ਤ ਲੁੱਟ ਕੇ ਲੈ ਗਿਆ। ਗੱਲਾਂ ਇਹ ਸੱਚੀਆਂ ਨੇ, ਪਰ ਤੱਤੀਆਂ ਨੇ ਗੱਲਾਂ ਇਹ। ਭਰਾਵੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਖੌਰੇ ਕਿਸੇ ਬੀਬੀ ਨੂੰ ਮੱਤ ਆ ਜੇ, ਜਿਹੜੀ ਭੱਜ ਭੱਜ ਡੇਰਿਆਂ ਤੇ ਜਾਂਦੀ ਹੋਵੇ, ਖੌਰੇ ਡੇਰੇ ਜਾਣੋਂ ਹਟ ਜੇ। ਬਾਕੀ ਜੇ ਕੋਈ ਸ਼ਬਦ ਵੱਧ ਘੱਟ ਬੋਲੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।